ਬਈ ਬਾਕੀ ਐ ਇਹ ਮੇਰਾ ਵੀਰਾ ਗਾ। ਮੇਰੇ ਪਰਸਨਲ ਕੋ ਬੋ। ਇਹ ਪਪੀ ਆਂ ਕਿਦਾਂ ਕਟੋ? ਇਹ ਪਰਸਨਲ ਬੋ। ਬੜਾ ਵੀਡੀਓ ਨਹੀਂ। ਮੈਂ ਪਰਸਨਲ ਬੋ ਕਰਨ ਵਾਲੀ ਖਤਮ ਤੋਂ ਗੱਲ ਹੋ ਗਈ ਜੀ ਹੱਥੀ ਪੈਂਦਾ ਪਿਆ। ਤੋ ਬੜਾ ਕੀ ਜਰਾ ਕਟੋ ਬਾਕੀ ਬੈਠਾ ਬੜਾ ਪਰਫਰੋ ਕਰੋ। ਜਿਆਦਾ ਨਾ ਮਾਸਟਰ ਬਣ ਬਣਾਵੀਂ ਵੀਡੀਓ ਕੋਈ ਗੱਲ ਨਹੀਂ ਪਰਸੂ ਹੋਦੀ ਹੈ। ਇਹ ਨਾ ਯਾਰ ਐਨੋ ਕਰ ਜਾਓ। ਕੋਈ ਗੱਲ ਨਹੀਂ ਮੇਰੇ ਪਿਆਰ ਦੀ ਬਣਾਇਆ ਐਨੋ ਨਹੀਂ ਕਰੇ। ਮੈਂ ਕਹਿੰਦਾ ਬੈਠ ਜਾ ਐਨੋ। ਆ ਜਲਾ ਭੁਵਾਨ ਨਹੀਂ ਕਰਾ ਕਟੋ ਨੀ ਇਹਨਾ ਕੀ ਕੀਤਾ ਦਾ ਆ ਬੁੱਕਾਂ ਨਾਲੇ ਕੋਟੀਆਂ ਹੈ ਆ ਉੱਪਰ ਸੋਈ ਜਾਂਦੇ ਨੇ ਇਹਨੇ ਬੁੱਕਾਂ ਛੁੱਟੀਆਂ ਮੇਰੇ ਹੱਥੀ ਪਿਆ ਇਹਦੇ ਮੈਂ ਐਮਐਲਏ ਸਾਹਿਬ ਨਾਲ ਗੱਲ ਕਰਾ ਰਿਹਾ ਮੈਂ ਗੱਲ ਕਰ ਰਿਹਾ ਇਹ ਮੇਰਾ ਲੈ ਅੱਦਰ ਆ ਬਾਬਾ ਜੀ ਇਹ ਕੋਈ ਜੋੜੇ ਨੀ ਯਾਰ ਤੱਕ ਲੋ ਨਾ ਕਰੋ ਆ ਰਹਿਣਾ ਬਾਬੂ ਜੀ ਪਾਪਾ ਪਾਇਨੇ ਰੁਪਿਆ ਮੈਂ ਹੀ ਆ ਕੇ ਖਾਦਾ ਮੈਂ ਜੁੱਤੀਆਂ ਪਾਪਾ ਪਾਪਾ ਹੀ ਬਸ ਤੇ ਫੜਿਆ ਮੇਰੇ ਪੁੱਤਾਂ ਮੈਂ ਕਿਹਾ ਮਾਰ ਲੋ ਇਹ ਜਾਨੀ ਦੇ ਨਹੀਂ ਇਹ ਬੰਦਾ ਕਾਲ ਸਦਾ ਇਹ ਬੰਦਾ ਚਲਾਨ ਨਹੀਂ ਕਤਲ ਕਾਲ ਨਹੀਂ ਖਾਂਦਾ ਪਿਆ ਸੀ ਮੈਂ ਕਾਲ ਖਾਂਦ ਨੂੰ ਕਿਹਾ ਇਹ ਐਮਐਲ ਨੂੰ ਨਾਲ ਗੱਲ ਕਰਾਂਦਾ ਪਿਆ ਮੈਂ ਐਮਐਲ ਨਾਲ ਗੱਲ ਕਰਾਂਦਾ ਪਿਆ ਇਹ ਮੇਰੇ ਹੱਥੀ ਪੈ ਕੇ ਮੇਰੇ ਬੁੱੱਖਾ ਸਾਰੇ ਖਿਲਾੜੀਆਂ ਨੇ ਕੋ ਦੱਸੋ ਕੀ ਕਰੀਏ ਅਫਸਰਾਂ ਦਾ ਹੁਕਮ ਮੈਂ ਹੀ ਚਲਾਨ ਕਰਦੇ ਪਿਆ ਪਰ ਤੂੰ ਕੀ ਕਰੀਏ ਤੁਹਾਨੂੰ ਕਿ ਤੇਰਾ ਕੀ ਆ ਆ ਜਾ ਹੁਣ ਤੇਰਾ ਕੀ ਆ ਇਹਨਾਂ ਨਾਲ ਵੀ ਵੀਡੀਓ ਬਣਾਈ ਜਾ ਆ ਨਾ ਇਹਨਾਂ ਨੂੰ ਦੋ ਤੇ ਅੰਮ੍ਰਿਤ ਕਹੇ ਘੋਨਾ ਪੜੀ ਤਾ ਪਲੇਟਾਂ ਘੱਟ ਹੋ ਰਹੀਆਂ ਲੋ ਹੇਰਦੀ ਨਾ ਹਲੋ ਫੇਰ ਤੂੰ ਜਿਆਦਾ ਮਾਸਟਰ ਬੰਦਾ ਮੈਂ ਗੁੱਸੇ ਗਿਆ ਤੈਨੂੰ ਡਾਗ ਜ਼ੋਨ ਜਿੱਕਰ ਨਹੀਂ ਕੋਈ ਹੋ ਰਹੀ ਨਹੀਂ ਵੇ ਬੰਦਾ ਕਿਉਂ ਨਹੀਂ ਅੰਮੈ ਅੰਮੈ ਜਿੱਤ ਨਹੀਂ ਕਰਦਾ ਕਿ ਐਕਟਿਵ ਨਹੀਂ ਹੋ ਜਾਂਦੇ ਨਹੀਂ ਅਸੀਂ ਬੰਦੋ ਤਲਾਕ ਕਰਦੇ ਮੈਂ ਤੇਰੀ ਐਕਟਿਵ ਨਹੀਂ ਕਰਦਾ ਕਰੋ ਤੁਹਾਡੇ ਬੱਚੇ ਹੈਗੇ ਨਾ ਕਰੋ ਬੱਚੇ ਦੀ ਗਲਤ ਖਤਮ ਕਰਤੀ ਹੈ ਨਹੀਂ ਪਪਾ ਜੀ ਮੈਨੂੰ ਬੜਾ ਨਹੀਂ ਹੱਥੀ ਪੈਣਾ ਠੇ ਮੈਂ ਕੋਈ ਨਹੀਂ ਸੋ ਅੱਛਾ ਬੈਠਾ ਉਹ ਮੈਂ ਨਹੀਂ ਜਾਤ ਤਾ ਤੁਮ ਕਥੇ ਬੱਤ ਉਹ ਮੈਂ ਮੈਂ ਟੋਕਲ ਦੇ ਬਣਾ ਮਾੜਾ ਫਤਲ ਮੈਂ ਲੜਬੜਾ ਮੈਂ ਐਸਾ ਤੱਕ ਫੁੱਲ ਕਰਾ ਅੱਛਾ ਬੈਠਾ ਇੱਥੇ ਬੈਠਾ ਇੱਥੇ ਪਹਿਲਾਂ ਵੀ ਗਿਆ ਕੇ ਤੂੰ ਮਲਾਈਆ ਦੀ ਵੀਡੀਓ ਬਣਾਈ ਜਾਂਦੀ। ਸੁਣ ਕੇ ਮੈਨੂੰ ਗਾਲੀ ਨਾ ਆਵਾਜ਼ ਨਹੀਂ ਕਰਦਾ ਬਜਾਹੀ ਗੱਲ ਸੁਆ ਨਾਲ ਓ ਛੱਡਿ ਜਿੰਦੇ ਆ ਛੱਡਿ ਜਿੰਦੇ ਜਦਾਂ ਮੈਂ ਹੱਥਾਂ ਨਾਲ ਬਾਈ ਗੱਲ ਕਰੀ ਗੋੜਿਆ ਬਣਾਉਂ ਪਿੱਛੇ ਜਾ ਪਿੱਛੇ ਮੇਰੇ ਤੋਂ ਪਿੱਛੇ ਬੰਨ੍ਹਾ ਕਰੋ ਫੇਰੇ ਹੀ ਗੱਲ ਸੋ ਸਾਹਮਣੇ ਮੇਰੇ ਦਿਖਾਣਾ ਆ ਆ ਚੱਪੀ ਚੱਲ ਹਾਂ ਰੀਅਸ ਸੁਣਾ ਕਰਦਾ ਆਈ ਇਹ ਸਰਦੀ ਆਈ ਗੱਡੀ ਦੀ ਚਾਬੀ ਆ ਬਈ ਸਭ ਦੁਕਾਨਦਾਰ ਤੁਹਾਨੂੰ ਥੱਕੋਗੀ ਬਈ ਦੁਕਾਨਦਾਰ ਮੈਂ ਬਈ ਅੱਜ ਖੜਾ ਅੱਜ ਇੱਕ ਬੰਦਾ ਆਇਆ ਵੀਡੀਓ ਬਣਾਉਣ ਆਇਆ ਉਹ ਅਸੀਂ ਕਾਗਜ਼ ਮੰਗੇ ਆ ਤੇ ਇਹਨੇ ਐਮਐਲ ਸਰ ਨਾਲ ਗੱਲ ਕਰਾਤੀ ਐ ਤੇ ਅਸੀਂ ਐਮਐਲ ਸਰ ਨਾਲ ਗੱਲ ਕਰਦੇ ਪਏ ਆ ਐਲੇ ਸਾਡੇ ਕਿਤਾਬਾਂ ਖਿਲਾਰਤੀਆਂ ਕਿਉਂ ਨਹੀਂ ਬੰਦਾ ਫੈਸਲਾ ਪਹਿਲੀ ਕੋਣ ਹੈਗਾ ਤੇ ਅਈ ਅੱਲਾਹ ਵਰ ਕਿਤੇ ਬਣਾਇਆ ਨਹੀਂ ਕਰ ਮੈਂ ਬੱਤੇ ਦੇ ਉੱਜੂ ਨਹੀਂ ਗਾ ਸਾਹਮਣਾ ਲੱਪਿਆ ਉਹ ਜਿਹੜਾ ਬਣਾਇਆ ਅਸੀਂ ਐਮਐਲਏ ਸਾਹਿਬ ਨਾਲ ਗੱਲ ਕਰਦੇ ਪਹਿਲੇ ਦੋ ਜਿਹਨਾਂ ਨੇ ਗੱਲ ਕਰਾਈ ਹੈ ਦੇਖੋ ਨਹੀਂ ਮੈਂ ਇਹਦੇ ਕੋਲ ਤੇ ਗੱਲ ਕਰਦਾ ਪਿਆ ਮੇਰੇ ਹੱਥੀ ਪਿਆ ਗਿਆ ਕਿ ਨਾਲੇ ਕਿਤਾਬਾਂ ਕਾਜੀ ਮੇਰੇ ਖਲਾਸ ਦੇ ਖਾਂਦੇ ਨੂੰ ਗੱਲ ਕਰਾਦਾ ਆ ਆਹੋ ਤੂੰ ਜੀ ਮੇਰੇ ਵਿੱਚ ਲੱਗਿਆ ਇੱਕ ਬੰਦੇ ਦਾ ਸਾਹ ਹੀ ਪਾ ਦੇ ਤੇ ਠੰਡਾ ਨਹੀਂ ਆ ਹੈਗਾ ਜਾਣਦਾ ਤੇ ਨਹੀਂ ਹੈਗਾ ਨਾ ਇਹਨੇ ਰੋਕਿਆ ਤੇਰੀ ਲੱਕ ਮੇਰੇ ਨਾਲ ਤੇਰੀ ਵਾਕ ਵੀ ਨਾ ਮੇਰੇ ਕਿਤੇ ਨਹੀਂ ਆ ਤਰੀਆ ਜਾਂ ਮੇਰਾ ਤੂੰ ਵਾਕਵੇਂ ਦੱਸ ਜੇ ਤੂੰ ਮੈਂ ਛੱਡ ਗਿਆ ਆ ਛੱਡਿਆ ਹੀ ਉਹਨਾਂ ਰੋਕਿਆ ਨਾ ਕੋਈਟ ਕਰਨਾ ਵੀ ਸਾਰਾ ਆ ਗਾਲਿਆ ਮੇਰੇ ਕੋ ਆ ਪੇਪਰ ਨੇ ਆ ਗਏ ਉਹਨੂੰ ਛੱਡ ਕਰੋ ਮੇਰੇ ਕੋ ਆ ਗਿਆ ਲੋਕੋ ਮੇਰੇ ਨਾਲ ਜਦੋਂ ਠਣਕਾ ਰੋਕ ਰਿਆ ਉਹ ਪੁਆਇੰਟ ਕਰ ਵੀ ਮੇਰੇ ਕੋ ਕਾਗਜ਼ ਨਹੀਂ ਆ ਗਏ ਮੈਂ ਤਾਂ ਲੱਗਵਾਨਦੀਆਂ ਕਿਹੜੀ ਗੱਲਾਂ ਉਹੋ ਗੱਲਾਂ ਦੀ ਉਸ ਤੋਂ ਬਾਅਦ ਹੁਣ ਜਿਹੜਾ ਇੱਕ ਮਿੰਟ ਰੁਕ ਜਾਣਾ ਅੰਦਰ ਰੋਕ ਰਿਆ ਨੂੰ ਮੇਰੇ ਕੋ ਆ ਗਿਆ ਮੈਂ ਫੇਰ ਜਦ ਮੈਨੂੰ ਪੇਪਰ ਪੁੱਛਿਆ ਇਹਨਾਂ ਕੋਲ ਬਖਾਇਆ ਇਹ ਆ ਕੇ ਨਾ ਦੁਬਈ ਹੁੰਦੇ ਬਿੱਜੀ ਲੋਕਰ ਸਾਰੇ ਵਿਧਾਏ ਐਮਐਲਏ ਸਾਹਮਣੇ ਗੱਲ ਕਰਾਈ ਐ ਗੱਲ ਕਰਦਾ ਐਮਐਲਏ ਨਾਲ ਗਾਨੇਦਾਰ ਬੈਠੇ ਨੂੰ ਕਾਜ਼ੀ ਹੋਤੀ ਗੱਲ ਕਰਦਾ ਐਮਐਲਏ ਨਾਲ ਜੇ ਮੇਰੇ ਤੋਂ ਖਲਾਸ ਤੇ ਮੇਰੇ ਪੀੜਾ ਨਾ ਆ ਪਿਆ ਫੱਤੀ ਵੀ ਭਾਈ ਇੱਕ ਮਿੰਟ ਜਨਾਬ ਉਸ ਤੋਂ ਮੇਰਾ ਬਸਣਿਗ ਹੋਇਆ ਹੈ ਪਸ ਹੋਇਆ ਪਸ ਹੋਇਆ ਪਸ ਹੋਇਆ ਕੁਝ ਹੋਈ ਪੱਤ। ਪਸ ਲੈ ਕੀ ਕਰਨਾ ਤਰਾ? ਕਰਿਆ ਨਾ ਪਰਚਾ। ਚਲ ਦਾਦ ਪਰਚ ਕੀ ਕਰਨਾ ਤਰਾ? ਦਾਦ। ਆਪਾ ਜੀ। ਕੋਈ ਬਾਜੀ ਪਰਚਾ। ਪਰਚੀ ਕਰਨਾ। ਤੂੰ ਕਾਹਦੇ ਤੇ ਉਹਨਾਂ ਨੂੰ ਪਰਚਾ ਨਹੀਂ ਕਰਨਾ। ਬਾਜੀ ਦੇਖੋ ਮੈਂ ਪਸ ਬਹਿ ਕੇ ਕਰ ਲਗਾ। ਮੈਂ ਤਾਂ ਬੈਠਿਆ ਨਾ ਲੱਗਦਾ ਬੈਠਣ ਦੀਆਂ ਨਿਆਣਾ ਕਰੇ ਪਸ ਨਾ। ਮੈਂ ਰੱਖਿਆ ਖਰੜੇ ਪਸ ਕੋਲਿਆ। ਉਹ ਮੈਂ ਪਰਚਾ ਲੈ ਤੁਰਾ ਜਨੋ ਪਰਚਾ ਕੋਲਿਆ ਰੇ ਦੇਰ ਨੂੰ। ਕੋਲੂ ਦੇਰ ਨੂੰ। ਮੇਰਾ ਅਗਲੀ ਮੰਗਿਆ। ਚਲ ਲੱਹਾ ਅਰੇ ਕੋਲ ਮੁਕਾ ਮੈਂ ਥੱਲੇ ਆਪਾਂ। ਪੜਿਆਂ ਦਾ ਲਾਗ ਲੈਦੇ ਯਾਰ ਦੇ ਤੇ ਮੈਂ ਬੁੱਕਾਂ ਕਿੱਥੇ ਲੱਗੀਆਂ ਪਾ ਲੈ ਕੇ ਲੱਗੀਆਂ ਮੈਂ ਪੜ੍ਹਨ ਲੱਗਾ ਉਹ ਕਿਦੀ ਨਹੀਂ ਸੁਣੇ 14 ਡੇਬੀ ਪਰ ਸਾਡੀਆਂ ਬੁੱਕਾਂ ਥੱਲੇ ਡੇਬੇ ਵਟਾਣ ਦਾ ਰਹਿ ਜਾਂਦਾ ਤੇ ਜੇ ਤੁਸੀਂ ਮਾਂ ਮੈਂ ਜਿਹੜਾ ਬੁੱਕ ਦਿੱਤੀ ਹੈ ਫਿਰ ਅਸੀਂ ਤਾਂ ਡੈਬਾ ਨਹੀਂ ਮਣ ਕੇ ਆ ਆ ਜਲਦੀ ਆਣਾ ਮੈਂ ਭਾਈ ਨੂੰ ਪਰਸਨ ਲੱਗਣਾ ਪਰਸਨ ਨਾ ਆਵੇਂ ਪਰ ਜਲਦੀ ਆਣਾ ਬੰਦਾ ਕਹਿਣਾ ਜਲਦੀ ਹੋਰ ਆ ਚੀਜ਼ ਨਹੀਂ ਦੇਖੋ ਭਾਈ ਮੈਂ ਤਾਂ ਅੱਖੀਂ ਝੋੜਦੇ ਮਾਰ ਥੋੜਾ ਗਈ ਆ ਕਾਨੂੰਨ ਖਤਮ ਹੋ ਗਿਆ ਯਾਰ ਸਭ ਕੁਝ ਹੈਗਾ ਯਾਰ ਡਹਿਰਾਣਾ ਪਰ ਪ੍ਰੋਕਲ ਕਰਵਾਗੇ ਸਾਬ ਕਿਹਦੇ ਨਾਲ ਹੀ ਕਰਾਇਆ ਇਹ ਬਲੀ ਕਰਦਾ ਆਪਣੇ ਨਾ ਕਿਹਨੇ ਮੇਰੇ ਪੁੱਤਰ ਕਿਹੜੇ ਆਪਾਂ ਬਲੀ ਆਦੀ ਤੋਂ ਮਾਇਰੀ ਕੋਈ ਨਹੀਂ ਕਿਹੜੇ ਆਪਾਂ ਉਹ ਮੈਂ ਆਪਣੇ ਭਰਾ ਨਾਲ ਦਾ ਕਰਾਈ ਹੈ ਆਇੰਦ ਭਾਈ ਹੋਣਾ ਬਹੁਤ ਤੇ ਕਰਕੇ ਡੈਡ ਹੋ ਗਿਆ ਕੇ ਲਾਗੇ ਭੈਣ ਦਾ ਜੋ ਮਰਜੀ ਕਰੇ ਉਹ ਬਜਾ ਔਰ ਨਹੀਂ ਜਾਂਦਾ ਉਹ ਨਹੀਂ ਜਾਵਾਂਗਾ ਨਹੀਂ ਜਾਵਾਂਗਾ ਕੋਈ ਨਾ ਕਰੀ ਬੰਦ ਨਹੀਂ ਨਹੀਂ ਨਿਕਲਦਾ welcome to lexington international school. let's make learning fun and interesting with all smart equipped classroom. we frame our curriculum based around our motto, play, learn and grow admissions open from class nursery to 8th with CBSE pattern science technology engineering arts and mathematics yolo spoken english program well-equipped computer lab box cricket football hockey badminton facility dance classes hobby classes workshops including self-defense classes so what are you waiting for join us and take the advantage of all these amazing facilities contact us on given numbers or visit lexicon international school tali mode mira sahib jammu